ਕਾਨੜਾ ਅਸ਼ਟਪਦੀਆਂ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਪ ਮਨ RAM ਨਾਮ ਸੁਖ ਪਾਵੈ ਗੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਅੰਤਰਜਾਮੀ ਗੁਰੂ ਰਾਮਦਾਸ ਸਾਹਿਬ ਦੇ ਮਾਤਾ ਸਾਹਿਬ ਦਇਆ ਕੌਰ ਜੀ ਸਤਿਗੁਰੂ ਅਮਰਦਾਸ ਸਾਹਿਬ ਦੇ ਪਾਸੋਂ ਲਾਹੌਰ ਵਿੱਚ ਪਿਆਰ ਕਰਕੇ ਸਤਿਗੁਰਾਂ ਨੂੰ ਲੈ ਗਈ ਤੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਵਿਰਾਗ ਵਿੱਚ ਬਰਾਜਣਾ, ਬੋਲਣਾ, ਕਿਸੇ ਨਾਲ ਖਾਣਾ ਪੀਣਾ, ਬੈਠਣਾ ਉੱਠਣਾ, ਇਹ ਸਭ ਕੁਝ ਤਿਆਗ ਕੇ ਵਿਰਾਗ ਦੇ ਵਿੱਚ ਰਹਿਣ ਲੱਗ ਗਏ। ਮਾਤਾ ਜੀ ਨੇ ਉਹ ਸਮਝਿਆ ਕਿ ਇਹਨਾਂ ਦੇ ਤਾਈਂ ਕੋਈ ਤਕਲੀਫ ਹੈ, ਬਿਮਾਰੀ ਹੈ। ਉਸ ਵਕਤ ਸਾਧ ਸੰਗਤ ਜੀ ਇੱਕ ਸੰਨਿਆਸੀ ਸੀ ਜੋ ਦਵਾਈ ਬੂਟੀ ਕਰਨ ਵਾਲਾ ਇੱਕ ਯੋਗੀ ਸੀ। ਇਹਨਾਂ ਦੋਹਾਂ ਦੇ ਤਾਈਂ ਮਾਤਾ ਜੀ ਨੇ ਇਲਾਜ ਕਰਨ ਵਾਸਤੇ ਲਾਹੌਰ ਵਿੱਚ ਚੰਗੇ ਉਹ ਮਸ਼ਹੂਰ ਵੈਦ ਸਨ ਹਕੀਮ, ਉਹਨਾਂ ਨੂੰ ਬੁਲਾਇਆ। ਬੁਲਾ ਕੇ ਗੁਰੂ ਮਹਾਰਾਜ ਸਾਹਿਬ ਦੀ ਨਬਜ਼ ਵਿਖਾਈ। ਉਸ ਵਕਤ ਮਹਾਰਾਜ ਸਾਹਿਬ ਜੀ ਨੇ ਉਸ ਜੋਗੀ ਤੇ ਸੰਨਿਆਸੀ ਦੇ ਪਰਥਾਏ ਜੋ ਪਰਮ ਪਵਿੱਤਰ ਉਪਦੇਸ਼ ਬਖਸ਼ੇ ਹਨ। 6 ਅਸ਼ਟਪਦੀਆਂ ਬਿਲਾਵਲ ਰਾਗ ਦੀਆਂ ਆਈਆਂ ਹਨ, 6 ਅਸ਼ਟਪਦੀਆਂ ਨਟ ਨਰੈਣ ਦੀਆਂ ਆਈਆਂ ਹਨ, 6 ਅਸ਼ਟਪਦੀਆਂ ਇਹ ਕਾਨੜੇ ਦੀਆਂ ਆ ਰਹੀਆਂ ਹਨ, 6 ਆਉਣਗੀਆਂ ਸਾਧ ਸੰਗਤ ਜੀ ਕਲਿਆਣ ਰਾਗ ਦੀਆਂ। ਇਹ 24 ਅਸ਼ਟਪਦੀਆਂ ਗੁਰੂ ਸਾਹਿਬ ਨੇ ਉਹ ਸੰਨਿਆਸੀ ਤੇ ਜੋਗੀ ਦੇ ਪ੍ਰਥਾਏ ਜੋ ਇਲਾਜ ਕਰਨ ਵਾਲੇ ਆਪਣੇ ਆਪ ਨੂੰ ਮੰਨ ਕੇ ਮਾਤਾ ਜੀ ਦੇ ਸੱਦੇ ਹੋਏ ਆਏ ਸਨ, ਉਹਨਾਂ ਦੇ ਪ੍ਰਥਾਏ ਉਪਦੇਸ਼ ਬਖਸ਼ਿਆ ਮਹਾਰਾਜ ਜੀ ਨੇ। ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਦੀਨ ਦੁਨੀ ਦੇ ਵਾਲੀ ਸਤਿਗੁਰੂ ਜੀ ਪਰਮ ਪਵਿੱਤਰ ਅਸ਼ਟਪਦੀਆਂ ਉਚਾਰਨ ਕਰਦੇ ਹਨ। ਇਹ ਲਾਹੌਰ ਵਿੱਚ 24 ਅਸ਼ਟਪਦੀਆਂ, ਇਹਦਾ ਨਾਮ ਗੁਰੂ ਰਾਮਦਾਸ ਜੀ ਦਾ ਸੁਖਮਣਾ ਕਰਕੇ ਵੀ ਸੰਗਤਾਂ 'ਚ ਮਸ਼ਹੂਰ ਹੈ। ਅੱਗੇ ਪੁਰਾਤਨ ਸਿੰਘ ਇਸ ਦਾ ਪਾਠ ਸੁਖਮਨੀ ਸਾਹਿਬ ਵਾਂਗੂ ਕਰਿਆ ਕਰਦੇ। ਸੋ ਇਹ ਪਰਮ ਪਵਿੱਤਰ ਗੁਰੂ ਰਾਮਦਾਸ ਸਾਹਿਬ ਦਾ ਸੁਖਮਣਾ ਕਰਕੇ ਇਸ ਦਾ ਪਵਿੱਤਰ ਨਾਮ ਸੰਗਤਾਂ 'ਚ ਪ੍ਰਚਲਿਤ ਹੈ। ਹੁਣ ਮਹਾਰਾਜ ਸਾਹਿਬ ਕਾਨੜੇ ਦੀਆਂ ਅਸ਼ਟਪਦੀਆਂ ਚੌਥੇ ਪਾਤਸ਼ਾਹ ਲਾਹੌਰ ਵਿੱਚ ਹੀ ਬੈਠੇ ਹੋਏ ਪਰਮ ਪਵਿੱਤਰ ਉਪਦੇਸ਼ ਦਿੰਦੇ ਹੋਏ ਉਚਾਰਦੇ ਹਨ। ਪਹਿਲੇ ਘਰ ਸੁਰਤਾਰ ਦੇ ਅੰਦਰ ਇੱਕੋ ਦ્વੈਤ ਰੂਪ ਪਰਮੇਸ਼ਵਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਬੀਰਮਦਾਸ ਆਦਿਕ ਜਿਹੜੇ ਸਾਧੂ ਹੋਏ ਹੈ, ਉਹਨਾਂ ਨੇ ਬਹੁਤ ਤਪੱਸਿਆ ਕਰਕੇ ਸੁਖਮਨੀ ਸਾਹਿਬ ਦਾ ਪਾਠ ਹਮੇਸ਼ਾ ਲਈ ਸੁਣਿਆ ਕਰਦੇ ਅਤੇ ਬਦੌਸ਼ੀ ਵਾਲੇ ਉਹ ਵੱਜਦੇ ਸਨ। ਬਹੁਤ ਉਹਨਾਂ ਨੇ ਸਾਧਨ ਸੁਖਮਨੀ ਸਾਹਿਬ ਦਾ ਕੀਤਾ ਸੀ। ਕਾਫੀ ਮਸ਼ਹੂਰ ਉਦਾਸੀਆਂ 'ਚੋਂ ਸਾਧੂ ਹੋਏ ਹਨ। ਬਾਣੀ ਦਾ ਪ੍ਰਤਾਪ ਹੈ, ਜੋ ਕੋਈ ਜਪਦਾ ਹੈ ਉਹ ਨਿਹਾਲ ਹੋ ਜਾਂਦਾ ਹੈ।
ਜਪ ਮਨ RAM ਨਾਮ ਸੁਖ ਪਾਵੈ ਗੂ।
ਏਕੋ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੋਇਆ ਹੁੰਦਾ ਹੈ। ਗਰੀਬ ਨਵਾਜ ਫਰਮਾਉਂਦੇ ਹਨ,
ਜਪ ਮਨ RAM ਨਾਮ ਸੁਖ ਪਾਵੈ ਗੂ।
ਹੇ ਮੇਰੇ ਪਿਆਰੇ ਮਨਾ, ਰਾਮ ਦੇ ਨਾਮ ਦੇ ਤਾਈਂ ਜਪਣਾ ਕਰ। ਜੋ ਰਾਮ ਦੇ ਨਾਮ ਦੇ ਤਾਈਂ ਜਪਦਾ ਹੈ ਉਹ ਸੁਖ ਪਾਉਂਦੇ ਸੀ ਪਿੱਛੇ, ਹੁਣ ਪਾਉਂਦੇ ਹੈ, ਅੱਗੇ ਨੂੰ ਪਾਵੈ ਗੋ। ਭਵਿੱਖ ਦਾ ਵਾਚਕ ਵੀ ਹੈ, ਗੋ ਨਾਮ ਬਾਣੀ ਦਾ ਹੈ, ਸੁਖ ਪਾਵੇਗਾ ਬਾਣੀ ਕਰਕੇ। ਗੋ ਕਥਨ ਕਰਦੇ ਹਨ, ਹੇ ਪਿਆਰੇ ਹਜ਼ੂਰ ਉਚਾਰਦੇ ਹਨ।
ਜਿਉ ਜਿਉ ਜਪੈ ਤਿਵੈ ਸੁਖ ਪਾਵੈ,
ਜਿਵੇਂ ਜਿਵੇਂ ਕੋਈ ਮਨ ਕਰਕੇ ਪਰਾ ਬਾਣੀ ਨਾਲ ਅਤੇ ਪਸੰਤੀ ਬਾਣੀ ਨਾਲ, ਬੈਖਰੀ ਬਾਣੀ ਦੇ ਨਾਲ ਜਿਵੇਂ ਜਿਵੇਂ ਕੋਈ ਜਾਪ ਕਰੇਗਾ, ਚਿੱਤ ਜਦੋਂ ਇਕਾਗਰ ਹੋ ਜਾਏਗਾ, ਬੈਖਰੀ ਬਾਣੀ ਵੇਖ ਲਓ Kirtan ਹੈ, ਚਿੱਤ ਇਕਾਗਰ ਹੋ ਜਾਂਦਾ ਤਾਂ ਦਿਲ 'ਚ ਵਸ ਜਾਂਦਾ ਹੈ। ਇਉਂ ਜਿਵੇਂ ਜਿਵੇਂ ਕੋਈ ਜਾਪ ਜਪੇਗਾ, ਚਿੱਤ ਦੀ ਇਕਾਗਰਤਾ ਜਦੋਂ ਹੋ ਜਾਏਗੀ ਬਾਣੀ ਦੇ ਪ੍ਰਭਾਵ ਕਰਕੇ, ਉਸੇ ਪ੍ਰਕਾਰ ਸੁਖ ਦੇ ਤਾਈਂ ਉਹ ਪਾ ਲਵੇਗਾ।
ਤਿਵੈ ਸੁਖ ਪਾਵੈ। ਸਤਿਗੁਰ ਸੇਵ ਸਮਾਵੈ ਗੂ।
ਜੋ ਸਤਿਗੁਰੂ ਮਹਾਰਾਜ ਸਾਹਿਬ ਦੀ ਸੇਵਾ ਕਰੇਗਾ ਉਹ ਗੁਰੂ ਜੋਤੀ ਸਰੂਪ ਦੇ ਵਿੱਚ ਸਮਾ ਜਾਵੇਗਾ। ਸਮਾ ਗਏ ਸੀ ਗੋ ਕਥਨ ਕਰਦੇ ਹੈ। ਸਤਿਗੁਰਾਂ ਦੀ ਸੇਵਾ ਜੀ ਜੋ ਸਮਾਵੇਗਾ ਉਹ ਨਿਹਾਲ ਹੋਵੇਗਾ, ਮਲੀਨ ਹੋਵੇਗਾ।
ਰਹਾਉ ਭਗਤ ਜਨਾ ਕੀ ਖਿਨ ਖਿਨ ਲੋਚਾ।
ਇਹ ਰਹਾਉ ਬਸਰਾਮ ਦੇ ਕਿ ਹਜ਼ੂਰ ਉਚਾਰਦੇ ਹਨ ਕਿ ਭਗਤਾਂ ਜਨਾਂ ਦੀ ਖਿਨ ਖਿਨ ਕਾਲ 'ਚ, ਰਤੀ ਰਤੀ ਕਾਲ 'ਚ ਇਹੋ ਹੀ ਲੁੱਚਾ ਇੱਛਾ ਲੱਗੀ ਰਹਿੰਦੀ ਹੈ
ਨਾਮ ਜਪਤ ਸੁਖ ਪਾਵੈ ਗੂ।
ਕਿ ਪਰਮੇਸ਼ਰ ਦੇ ਨਾਮ ਨੂੰ ਜਪਣੇ ਕਰਕੇ ਪਿਛਲੇ ਜਿੰਨੇ ਭਗਤ ਸੁੱਖ ਨੂੰ ਪਾਉਂਦੇ ਸੀ ਅਤੇ ਹੁਣ ਦੇ ਭਗਤ ਨਾਮ ਨੂੰ ਜਪ ਕੇ ਸੁੱਖ ਪਾਉਂਦੇ ਹੈ, ਅੱਗੇ ਨੂੰ ਜੋ ਜਪੇਗਾ ਗੋ ਕਥਨ ਕਰਦੇ ਸੁੱਖ ਪਾਵੇਗਾ।
ਅਨਰਸ ਸਾਧ ਗਏ ਸਭ ਨੀਕਰ।
ਉਹਨਾਂ ਦੇ ਅਨੁਦਵੈਤ ਦੇ ਜਿਹੜੇ ਹੋਰ ਰਸ ਸੀ, ਸ਼ਬਦ ਸਪਰਸ਼ ਰੂਪ ਰਸ ਗੰਧ ਆਦਿਕ ਵਿਸ਼ਿਆਂ ਦੇ ਰਸ ਸਨ ਜਿਹੜੇ, ਉਹ ਸਾਰੇ ਹਿਰਦੇ ਚੋਂ ਸਾਧ ਸੰਗਤ ਜੀ ਨਿਕਲ ਗਏ। ਕਿਵੇਂ ਨਿਕਲ ਗਏ?
ਅਨਰਸ ਸਾਧ ਗਏ ਸਭ ਨੀਕਰ।
ਸਾਰੇ ਹੋਰ ਸਵਾਦ ਜਿਹੜੇ ਰਸਾਂ ਦੇ ਸਭ ਨਿਕਲ ਗਏ। ਜਿਵੇਂ ਸਾਬਣ ਨਾਲ ਬਸਤਰ ਦੀ ਮੈਲ ਨਿਕਲ ਜਾਂਦੀ ਹੈ, ਐ ਸਾਰੇ ਨਿਕਲ ਗਏ।
ਬਿਨ ਨਾਵੈ ਕਿਛ ਨ ਸੁਖਾਵੈ ਗੂ।
ਉਹਨਾਂ ਨੂੰ ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਕੋਈ ਸਿਖਾਉਂਦਾ ਨਹੀਂ ਹੈ, ਨਾ ਅੱਗੇ ਨੂੰ ਕੋਈ ਸਿਖਾਵੇਗਾ।
ਗੁਰਮਤਿ ਹਰ ਹਰ ਮੀਠਾ ਲਾਗਾ।
ਜਿਨ੍ਹਾਂ ਨੂੰ ਗੁਰਮਤਿ ਦੁਆਰਾ ਹਰ ਹਰ ਪਰਮੇਸ਼ਰ ਦਾ ਨਾਮ, ਜੋ ਹਰੇਕ ਸੰਸਿਆਂ ਦਾ ਪ੍ਰਮਾਣ ਪਰਮੇਗਤ ਵਰਜੇ ਆਦਿਕਾਂ ਦਾ ਹਾਰਕ ਹੈ, ਜਿਨ੍ਹਾਂ ਨੂੰ ਮਹਾਰਾਜ ਦਾ ਨਾਮ ਸਤਿਗੁਰਾਂ ਦੀ ਮੱਤ ਸਿੱਖਿਆ ਦੁਆਰਾ ਪਿਆਰਾ ਲੱਗਾ ਹੈ।
ਗੁਰ ਮੀਠੇ ਬਚਨ ਕਢਾਵੈ ਗੂ।
ਇਹ ਸਤਿਗੁਰੂ ਸਾਹਿਬ ਜੀ ਮਿੱਠੇ ਬਚਨ ਸਿੱਖ ਦੇ ਪਾਸੋਂ ਕਢਾਉਂਦੇ ਹੈ, ਕਿਉਂਕਿ ਸਤਿਗੁਰੂ ਮਹਾਰਾਜ ਸਾਹਿਬ ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ ਹੋ ਸੰਭਲ ਥੱਕੀ ਜੀ, ਉਹ ਕਦੇ ਨਾ ਬੋਲੇ ਕੌਰਾ। ਮਿੱਠੇ ਪਿਆਰ ਭਰੇ ਵਚਨ ਵਾਹਿਗੁਰੂ ਵਾਲੇ ਸਿੱਖਾਂ ਦੇ ਪਾਸੋਂ ਕਢਾਉਂਦੇ ਸਨ, ਕਢਾਉਂਦੇ ਅੱਗੇ ਨੂੰ ਕਢਾਉਣਗੇ।
ਸਤਿਗੁਰ ਬਾਣੀ ਪੁਰਖ ਪੁਰਖੋਤਮ।
ਸਤਿਗੁਰੂ ਸਾਹਿਬ ਜੀ ਦੀ ਜਿਹੜੀ ਬਾਣੀ ਹੈ, ਇਹ ਪੁਰਖਾਂ ਵਿੱਚੋਂ ਪੁਰਖੋਤਮ ਬਣਾਉਣ ਵਾਲੀ ਹੈ, ਬ੍ਰਹਮ ਦਾ ਰੂਪ ਬਣਾਉਣ ਵਾਲੀ ਹੈ ਬਾਣੀ ਸਤਿਗੁਰਾਂ ਦੀ। ਜੋ ਕੋਈ ਪੁਰਖ Gurbani ਦੇ ਨਾਲ ਚਿੱਤ ਲਾਉਂਦਾ ਹੈ, ਇਹ ਬਾਣੀ ਪੁਰਖੋਤਮ ਈਸ਼ਵਰ ਦੀ ਬਾਣੀ ਹੈ। ਧੁਰ ਕੀ ਬਾਣੀ ਆਈ ਤਨ ਸਗਲੀ ਚਿੰਤ ਮਟਾਈ, ਦਿਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਜ ਬਖਾਨਾ। ਪੁਰਖਾਂ ਵਿੱਚੋਂ ਪੁਰਖੋਤਮ ਜੋ ਈਸ਼ਵਰ ਦਾ ਰੂਪ ਗੁਰੂ ਸਾਹਿਬ ਹੈ, ਇਹ ਸਤਿਗੁਰਾਂ ਦੀ ਬਾਣੀ ਉਸ ਪੁਰਖੋਤਮ ਪਰਮੇਸ਼ਰ ਦੇ ਨਾਲ ਪ੍ਰਾਪਤੀ ਕਰਾਉਣ ਵਾਲੀ ਹੈ।
ਬਾਣੀ ਸਿਉ ਚਿਤ ਲਾਵੈ ਗੂ।
ਜੋ ਭਾਈ ਬਾਣੀ ਚਿੱਤ ਲਾਵੇਗਾ, ਉਹ ਪੁਰਸ਼ਾਂ ਚੋਂ ਪੁਰਖੋਤਮ ਈਸ਼ਵਰ ਦਾ ਰੂਪ ਹੋ ਜਾਏਗਾ। ਐਸੀ ਇਹ ਧੁਰ ਕੀ ਬਾਣੀ ਹੈ। ਪੁਰਖ ਪੁਰਖੋਤਮ, ਪੁਰਖਾਂ ਵਿੱਚੋਂ ਪੁਰਖੋਤਮ ਜੋ ਈਸ਼ਵਰ ਰੂਪ ਸਤਿਗੁਰੂ ਹੈ, ਉਹਨਾਂ ਦੀ ਇਹ ਧੁਰ ਕੀ ਬਾਣੀ ਹੈ। ਸੋ ਬਾਣੀ ਦੇ ਨਾਲ ਜੋ ਸਿੱਖ ਚਿੱਤ ਲਾਵੇਗਾ, ਉਹ ਵੀ ਪੁਰਸ਼ਾਂ ਚੋਂ ਉੱਤਮ ਪੁਰਖ ਹੋ ਜਾਏਗਾ, ਦੇਵੀ ਸੰਪਦਾ ਵਾਲਾ।
Gurbani ਸੁਨਤ ਮੇਰਾ ਮਨ ਦਰਵਿਆ।
ਅਸੀਂ ਤਾਂ ਭਾਈ ਤੁਹਾਡੇ ਤਾਈਂ ਇਹ ਬਚਨ ਦੱਸਦੇ ਕਿ ਸਤਿਗੁਰੂ ਸਾਹਿਬ ਦੇ ਬਚਨਾਂ ਨੂੰ ਸੁਣ ਕੇ ਹੀ ਸਾਡਾ ਮਨ ਢਲਿਆ ਹੈ, ਤੁਹਾਡਾ ਵੀ ਢਲ ਜਾਏਗਾ, ਕਠੋਰਤਾ ਹੀ ਮਿਟ ਜਾਏਗੀ, ਨਰਮਾਈ 'ਚ, ਨਿਮਰਤਾ 'ਚ, ਸਰਧਾ ਵਿੱਚ, ਭਾਵਨਾ ਵਿੱਚ ਆ ਜਾਏਗਾ।
ਮਨ ਭੀਨਾ ਨਿਜ ਘਰ ਆਵੈ ਗੂ।
ਜਦੋਂ ਭਾਈ ਮਨ ਭਿੱਜ ਜਾਂਦਾ ਉਦੋਂ ਨਿਜ ਸਰੂਪ ਰੂਪੀ ਘਰ 'ਚ ਆ ਜਾਂਦਾ ਹੈ, ਅਤੇ ਜਦੋਂ ਤੁਹਾਡਾ ਵੀ ਮਨ ਭਿੱਜ ਜਾਏਗਾ ਉਦੋਂ ਤੁਰੀਆ ਪਦ ਰੂਪੀ ਘਰ 'ਚ ਆ ਜਾਵੇਗਾ।
ਤਹ ਅਨਹਤ ਧੁਨੀ ਬਾਜੈ ਨਿਤ ਬਾਜੀ।
ਉੱਥੇ ਦਸਵੇਂ ਦੁਆਰ ਵਿੱਚ ਵੀ ਹੱਦ ਤੋਂ ਰਹਿਤ, ਅਨਹਤ ਨਾਸ ਤੋਂ ਰਹਿਤ ਜਿਨ੍ਹਾਂ ਦੀ ਧੁਨੀ ਹੈ, ਤਤੰਤੀ ਬਿਤ ਚਰਮ ਕਾ ਆਦਿਕ ਦਸਵੇਂ ਦੁਆਰ 'ਚ ਬਾਜੇ ਜੋਗੀ ਜਨ ਸੁਣਦੇ ਹਨ। ਇੱਥੇ ਤਤੁੰ ਦਾ ਸੋਧਨ ਆਦਿਕ, ਤਤੁੰ ਮਸੀ ਆਦਿਕ ਜੋ ਵੇਦ ਦੇ ਮਹਾਵਾਕ ਹੈ, ਇਹਨਾਂ ਨੂੰ ਵੀ ਬਾਜੇ ਮੰਨਿਆ ਹੈ। ਨਾਸ ਤੋਂ ਰਹਿਤ ਜੋ ਬਾਣੀ ਹੈ, ਇਹ ਧੁਨੀ ਦੇ ਨਿਤਾ ਪ੍ਰਤੀ ਉੱਥੇ ਬਾਜੇ ਵੱਜੇ ਆਉਂਦੇ ਹੈ।
ਨੀਜਰ ਧਾਰ ਚੁਆਵੈ ਗੂ।
ਅੱਗੇ ਨੀਜਰ ਦਸਵੇਂ ਦੁਆਰ ਦੇ ਚੋਂ ਇੱਕ ਰਸ ਜੋਗਾਨੰਦ ਦੀ ਧਾਰ ਚੋਇ ਆਉਂਦੀ ਹੈ ਤੇ ਜੋ ਕਰਨਗੇ ਉਹਨਾਂ ਦੀ ਚੋਇ ਆਵੇਗੀ, ਪ੍ਰਗਟ ਹੋਇਆ ਆਵੇਗੀ। ਤੈਂ ਅਨਹਤ ਨਾਸ ਤੋਂ ਰਹਿਤ ਜੋ ਬ੍ਰਹਮ ਹੈ ਉਹਦੇ ਧੁਨਾਕਾਰ ਵਾਜੇ ਸਤਨਾਮ ਸ੍ਰੀ ਵਾਹਿਗੁਰੂ ਦੇ ਨਿਤਾ ਪ੍ਰਤੀ ਵੱਜੇ ਆਉਂਦੇ ਹੈ। ਹਿਰਦੇ ਦੇ ਅੰਦਰ ਉਹਨਾਂ ਦੇ ਅੰਦਰ ਨਾਸ ਤੋਂ ਰਹਿਤ ਜੋ ਜਿਸ ਦੀ ਸੁੰਦਰ ਧੁਨੀ ਉਚਾਰਨ ਹੈ, ਐਸੇ ਨਿਤ ਬਾਜੇ ਵੱਜੇ ਆਉਂਦੇ ਹਨ।
ਨੀਜਰ ਧਾਰ ਚੁਆਵੈ ਗੂ।
ਅਤੇ ਇੱਕ ਰਸ ਬ੍ਰਹਮਾਨੰਦ ਦੀ ਧਾਰ ਹੈ ਜਿਹੜੀ ਬ੍ਰਹਮਾਕਾਰ ਬਿਰਤੀ ਅੰਦਰ ਚੋਇ ਆਵੇਗੀ, ਪ੍ਰਗਟ ਹੋਇਆ ਆਵੇਗੀ ਉਹਨਾਂ ਦੇ।
ਰਾਮ ਨਾਮ ਇਕ ਤਿਲ ਤਿਲ ਗਾਵੈ।
ਜਿਹੜੇ ਇੱਕ ਤਿਲ ਜਿੰਨਾ ਚਿਰ ਵੀ ਭੁਲਾਉਂਦੇ ਨਹੀਂ, ਤਿਲ ਤਿਲ ਕਾਲ ਵਿੱਚ, ਰਤੀ ਰਤੀ ਕਾਲ ਵਿੱਚ ਰਾਮ ਪਰਮੇਸ਼ਰ ਦੇ ਨਾਮ ਨੂੰ ਜੋ ਪ੍ਰੇਮ ਦੇ ਨਾਲ ਗਾਉਂਦੇ ਹਨ, ਤਿਲ ਸਿਰੋਮਣੀ ਜੋ ਪਰਮੇਸ਼ਰ ਦਾ ਨਾਮ ਹੈ, ਤਿਲ ਤਿਲ ਕਾਲ ਵਿੱਚ ਜਿਹੜੇ ਗਾਉਂਦੇ ਹਨ,
ਮਨ ਗੁਰਮਤਿ ਨਾਮ ਸਮਾਵੈ ਗੂ।
ਉਹਨਾਂ ਦਾ ਗੁਰਮਤਿ ਨੂੰ ਧਾਰਨ ਵਾਲਿਆਂ ਦਾ ਮਨ ਨਾਮੀ ਵਿੱਚ ਸਮਾ ਗਿਆ ਸੀ ਪਿਛਲਿਆਂ ਦਾ, ਹੁਣਦਿਆਂ ਦਾ ਸਮਾ ਰਿਹਾ ਹੈ, ਅਗਲਿਆਂ ਦਾ ਸਮਾ ਜਾਵੇਗਾ।
ਨਾਮ ਸੁਣੈ ਨਾਮੋ ਮਨ ਭਾਵੈ।
ਜੋ ਪ੍ਰੇਮੀ ਇਹੋ ਜਿਹਾ ਪ੍ਰੇਮੀ ਬਣ ਗਿਆ ਹੈ, ਨਾਮ ਹੀ ਸਰਵਣ ਕਰਦਾ ਹੈ, ਨਾਮ ਹੀ ਮਨ 'ਚ ਮੰਨਣ ਕਰਨਾ ਪਾਉਂਦਾ ਹੈ ਜਿਨ੍ਹਾਂ ਦੇ,
ਨਾਮੇ ਹੀ ਤ੍ਰਿਪਤਾਵੈ ਗੂ।
ਉਹ ਅੰਮ੍ਰਿਤ ਨਾਮ ਕਰਕੇ ਹੀ ਉਹਨਾਂ ਨੂੰ ਤ੍ਰਿਪਤੀ ਆਈ ਸੀ ਪਿਛਲਿਆਂ ਨੂੰ, ਹੁਣ ਤ੍ਰਿਪਤਾਵਾ ਤ੍ਰਿਪਤੀ ਆਉਂਦੀ ਹੈ, ਅੱਗੇ ਨੂੰ ਗੋ ਕਥਨ ਕਰਦੇ ਤ੍ਰਿਪਤੀ ਆਵੇਗੀ ਉਹਨਾਂ ਦੇ ਤਾਈਂ।
ਕਨਕ ਕਨਕ ਪਹਿਰੇ ਬਹੁ ਕੰਗਨਾ।
ਜੇ ਭਾਈ ਕਨਕ ਕਨਕ ਸੋਇਨੇ ਹੀ ਸੋਇਨੇ ਦੇ ਬਹੁਤ ਸਾਰੇ ਕੰਗਣ ਪਹਿਨ ਲਏ, ਛੱਲਾਂ ਛਾਪੇ, ਅਨੇਕ ਪ੍ਰਕਾਰ ਦੇ ਬਸਤਰਾਂ, ਸੁਨਹਿਰੀ ਬਸਤਰਾਂ ਨੂੰ ਪਹਿਨ ਲਵੇ, ਸੁਨਹਿਰੀ ਸਾਰੇ ਗਹਿਣਿਆਂ ਆਦਿਕਾਂ ਨੂੰ ਪਹਿਨ ਲਵੇ। ਕਨਕ ਕਨਕ ਸੋਇਨੇ ਤੇ ਸੋਇਨਾ ਦੋ ਹੋ ਗਏ, ਕਨਕ ਇੱਕ ਹੋ ਗਿਆ, ਕਨਕ ਦੂਜਾ ਹੋ ਗਿਆ, 12 ਹੋ ਗਏ, ਇੱਕ ਤੇ ਦੋ, ਏਕਾ ਦੂਆ 12, 12 ਬੰਨੀ ਦੇ ਸੋਇਨੇ ਦੇ ਬਹੁਤ ਸਾਰੇ ਜੇ ਭੂਖਣ ਕੰਗਣ ਆਦਿਕਾਂ ਨੂੰ ਪਹਿਰ ਲਵੇ।
ਕਾਪਰ ਭਾਂਤ ਬਨਾਵੈ ਗੂ।
ਅਤੇ ਕੱਪੜੇ ਤਰ੍ਹਾਂ ਤਰ੍ਹਾਂ ਦੇ ਜੇ ਕੋਈ ਬਣਾ ਲਵੇ ਆਦਮੀ, ਕਦੇ ਕਿਸੇ ਬਸ ਰੰਗ ਦੇ, ਕਦੇ ਕਿਸੇ ਰੰਗ ਦੇ, ਕਦੇ ਮਖਮਲੀ, ਕਦੇ ਰੇਸ਼ਮੀ, ਅਨੇਕ ਪ੍ਰਕਾਰ ਦੇ ਬਣਾ ਲਵੇ ਕੋਈ।
ਨਾਮ ਬਿਨਾ ਸਭ ਫੀਕ ਫਿਕਾਨੇ।
ਨਾਮ ਤੋਂ ਬਿਨਾਂ ਇਹ ਵਿਸ਼ੇ ਦੇ ਪੈਦਾ ਕਰਨ ਵਾਲੇ ਆ ਗਹਿਣੇ ਤੇ ਜਿਹੜੇ ਬਸਤਰ ਹਨ। ਮਾਰਨ ਕੇ ਲੱਖ ਟਕਿਆਂ ਕੇ ਮੁੰਦੜੇ, ਲੱਖ ਟਕਿਆਂ ਕੇ ਹਾਰ, ਜੇ ਤਨ ਪਾਈਐ ਨਾਨਕਾ ਸੇ ਤਨ ਹੋਏ ਛਾਰ। ਸੋ ਇਹ ਇਹਨਾਂ ਤੋਂ ਬਿਨਾਂ, ਨਾਮ ਬਿਨਾਂ,
ਨਾਮ ਬਿਨਾ ਸਭ ਫੀਕ ਫਿਕਾਨੇ।
ਨਾਮ ਤੋਂ ਬਿਨਾਂ ਸਾਰੇ ਫਿੱਕੇ ਹੀ ਹਨਗੇ, ਫਿੱਕਿਆਂ ਤੋਂ ਫਿੱਕੇ ਹਨ, ਫਿਕਾਨੇ ਫੈਂਕ ਦੇਣ ਵਾਲੇ ਹਨਗੇ। ਅਤੇ ਫੇਕਾਨੇ ਦੁਨੀਆ ਦੇ ਅੰਦਰ ਇਹ ਜੀਵ ਦੇ ਤਾਈਂ ਫਿੱਕਾ ਰਸ ਦੇਣ ਵਾਲੇ, ਵਿਸ਼ੇ ਰਸ ਨੂੰ ਦੇਣ ਵਾਲੇ ਹਨ। ਨਾਮ ਤੋਂ ਬਿਨਾਂ ਫਿੱਕੇ ਹਨ ਅਤੇ ਫਿੱਕਾ ਜੀਵਨ ਬਣਾ ਦੇਣ ਵਾਲੇ, ਬੇਰਸਾ ਜੀਵਨ ਬਣਾ ਦੇਣ ਵਾਲੇ ਹਨ। ਜੋ ਸਾਦਾ ਪਹਿਰਦਾ ਹੈ, ਸਾਦਾ ਖਾਂਦਾ ਹੈ, ਸਾਦੇ ਪੁਰਖਾਂ ਨਾਲ ਮਿਲਾਪ ਕਰਦਾ, ਉਹਦਾ ਮਨ ਵੀ ਸਾਦਗੀ ਵਾਲਾ ਬਣ ਜਾਂਦਾ ਹੈ। ਇਸ ਤਰ੍ਹਾਂ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸਾਰੇ ਫਿੱਕੇ ਫੈਂਕ ਦੇਣ ਵਾਲੇ ਤਿਆਗਣੇ ਯੋਗ ਹਨਗੇ।
ਜਨਮ ਮਰੈ ਫਿਰ ਆਵੈ ਗੂ।
ਜਿਹੜਾ ਇਹਨਾਂ ਦੇ ਵਿੱਚ ਚਿੱਤ ਲਾਵੇਗਾ, ਚੰਗੇ ਗਹਿਣੇ ਪਹਿਨਣ 'ਚ, ਚੰਗੇ ਬਸਤਰ ਪਹਿਨਣ 'ਚ, ਉਹ ਜੰਮਦਾ ਮਰਦਾ ਹੀ ਰਹੂਗਾ, ਮੁਕਤ ਨਹੀਂ ਹੋ ਸਕੇਗਾ, ਵਾਸ਼ਨਾ 'ਚ ਪਿਆ ਰਹੇਗਾ। ਫੇਰ ਫੇਰ 84 ਦੇ ਗੇੜੇ ਚ ਆਉਂਦੇ ਸੀ, ਆਉਂਦੇ ਆਉਣਗੇ।
ਮਾਇਆ ਪਟਲ ਪਟਲ ਹੈ ਭਾਰੀ।
ਇਹ ਤਾਂ ਭਾਈ ਮਾਇਆ ਦਾ ਜਿਹੜਾ ਪਰਦਾ ਹੈ, ਸਾਰਿਆਂ ਪਰਦਿਆਂ 'ਚੋਂ ਬੜਾ ਭਾਰੀ ਪਰਦਾ ਹੈ। ਜੜ ਮਾਇਆ ਦਾ, ਚੇਤਨ ਮਾਇਆ ਦਾ, ਪਰਦਿਆਂ 'ਚੋਂ ਪਰਦਾ ਬੜਾ ਭਾਰੀ ਹੈ। ਪਟਲ ਸਮੂਹ ਜਿਹੜੇ ਪਰਦੇ ਹੈ, ਉਹਨਾਂ ਸਾਰਿਆਂ 'ਚੋਂ ਮਾਇਆ ਦਾ ਪਰਦਾ ਬੜਾ ਭਾਰੀ ਹੈ ਪਿਆ ਹੋਇਆ ਜੀਆਂ ਨੂੰ।
ਘਰ ਘੂਮਨ ਘੇਰ ਘੁਲਾਵੈ ਗੂ।
ਘਰ ਸਰੀਰ ਜਿਹੜਾ ਤਿੰਨਾਂ ਗੁਣਾਂ ਦੀ ਘੁੰਮਣ ਘੇਰੀ ਦੇ ਵਿੱਚ ਉਹਨਾਂ ਘੁਲ ਜਾਵੇਗਾ, ਮਿਲ ਜਾਵੇਗਾ, ਘੁੰਮਣ ਘੇਰੀ ਦੇ ਵਿੱਚ ਮਿਲ ਜਾਏਗਾ, ਨਾਸ ਹੋ ਜਾਏਗਾ ਵਿੱਚ ਲੀਨ ਹੋ ਕਰਕੇ।
ਪਾਪ ਵਿਕਾਰ ਮਨੂਰ ਸਭ ਭਾਰੇ।
ਜਿਹੜੇ ਪਾਪ ਆਦਮੀ ਕਰਦਾ ਹੈ, ਵਿਕਾਰ ਭੋਗਦਾ ਹੈ, ਇਹ ਮਨੂਰ ਲੋਹੇ ਦੀ ਮੈਲ ਦੀ ਨਿਆਈ ਹੈ, ਬੜੇ ਭਾਰੇ।
ਬਿਖ ਦੁੱਤਰ ਤਰਿਓ ਨਾ ਜਾਵੈ ਗੂ।
ਇਹ ਬਿਉ ਰੂਪ ਜੋ ਸੰਸਾਰ ਹੈ, ਦੁੱਤਰ ਕਠਨ ਤਰਨਾ, ਇਸ ਤੋਂ ਤਰਿਆ ਨਹੀਂ ਜਾਵੇਗਾ। ਉਹਨਾਂ ਪਾਪ ਪੁਰਸ਼ਾਂ ਤੋਂ, ਪਾਪਾਂ ਵਿੱਚ ਲੱਗਿਆ ਹੋਇਆਂ ਤੋਂ, ਵਿਕਾਰਾਂ 'ਚ ਲੱਗਿਆ ਹੋਇਆਂ ਦੀ ਕਲਿਆਣ ਨਹੀਂ ਹੋਣੀ, ਡੁੱਬਦੇ ਹੀ ਰਹਿਣਗੇ, ਗੋਤੇ ਖਾਂਦੇ ਰਹਿਣਗੇ ਆਵਾਜਾਈ ਗਾਉਣ ਵਿੱਚ ਸੰਸਾਰ ਸਮੁੰਦਰ 'ਚ।
ਭਉ ਬੈਰਾਗ ਭਇਆ ਹੈ ਬੋਹਿਥ।
ਇਸ ਤੋਂ ਸਾਧ ਸੰਗਤ ਜੀ ਭਉ ਵੈਰਾਗ ਭਇਆ ਹੈ ਬਹੁਤ, ਜਿਨ੍ਹਾਂ ਨੂੰ ਵੈਰਾਗ ਭਉ ਭਇਆ ਹੈ, ਇਹ ਇੱਕ ਜਹਾਜ਼ ਹੋ ਗਿਆ ਹੈ।
ਗੁਰ ਖੇਵਟ ਸ਼ਬਦ ਤਰਾਵੈ ਗੂ।
ਅਤੇ ਗੁਰੂ ਮਹਾਰਾਜ ਸਾਹਿਬ ਖੇਵਟ ਮਲਾਹ ਦੀ ਨਿਆਈ ਹਨ। ਸ਼ਬਦ ਰੂਪੀ ਟਿਕਟ ਦੇ ਕੇ ਸ਼ਬਦ ਅਨੁਕੂਲੀ ਪਿੱਛੇ ਹਵਾ ਨਾਲ ਜਹਾਜ਼ ਚੱਲਣ ਵਾਲੇ ਹੁੰਦੇ ਸੀ ਇੰਜਣਾਂ ਤੋਂ ਬਿਨਾਂ, ਉਦੋਂ ਅਰਥ ਕਰਿਆ ਕਰਦੇ ਸ਼ਬਦ ਅਨੁਕੂਲੀ ਹਵਾ ਦੇ ਕੇ ਜਿਸ ਪਾਸੇ ਦੀ ਹਵਾ ਹੋਵੇ ਉਸ ਪਾਸੇ ਪਰਦਾ ਤਾਣ ਦੇਣਾ, ਉਹਦੇ ਨਾਲ ਜਹਾਜ਼ ਚੱਲਿਆ ਕਰਦੇ ਸੀ। ਇਉਂ ਸ਼ਬਦ ਅਨੁਕੂਲੀ ਹਵਾ ਦੇ ਕੇ ਤਾਰਦੇ ਸੀ, ਤਾਰਦੇ ਆ, ਤਾਰਨਗੇ। ਭਉ ਬੈਰਾਗ ਭਇਆ ਹੈ, ਜਿਨ੍ਹਾਂ ਨੂੰ ਕਾਲ ਦਾ ਭੈ ਪੈ ਗਿਆ ਹੈ, ਤੇ ਭੈ ਤੇ ਵੈਰਾਗ ਉਪਜੈ, ਫਿਰ ਭੈ ਧਾਰਨ ਕਰਕੇ ਵੈਰਾਗ ਪੈਦਾ ਹੋ ਜਾਂਦਾ ਹੈ। ਇਸ ਪ੍ਰਕਾਰ ਜਿਨ੍ਹਾਂ ਨੂੰ ਕਾਲ ਦੇ ਭੈ ਕਰਕੇ ਵਿਰਾਗ ਹੋ ਗਿਆ ਸੰਸਾਰ ਵੱਲੋਂ ਤੇ ਪਰਮੇਸ਼ਰ ਨੂੰ ਹਾਜ਼ਰ ਜਾਣ ਕੇ ਵਿਸ਼ਿਆਂ ਵੱਲੋਂ ਡਰ ਪੈ ਗਿਆ ਕਿ ਠਾਕੁਰ ਲੇਖਾ ਮੰਗਣ ਹਾਰ, ਫੇੜੇ ਕਾ ਦੁੱਖ ਸਹੇ ਜੀਓ, ਪਾਛੇ ਕਿਸੇ ਪੁਕਾਰੇ ਪੀ ਪੀਓ। ਇਉਂ ਜਿਨ੍ਹਾਂ ਨੂੰ ਭਾਉ ਹੋਇਆ ਹੈ ਵਿਕਾਰਾਂ ਵੱਲੋਂ ਤੇ ਵਿਰਾਗ ਹੋਇਆ ਸੰਸਾਰ ਦੇ ਪਦਾਰਥਾਂ ਵੱਲੋਂ, ਇੱਕ ਜਹਾਜ਼ ਪ੍ਰਾਪਤ ਹੋਇਆ ਗੁਰਾਂ ਤੋਂ।
ਗੁਰ ਖੀਵਟ ਸ਼ਬਦ ਤਰਾਵੈ ਗੂ।
ਗੁਰੂ ਮਹਾਰਾਜ ਸਾਹਿਬ ਮਲਾਹ ਹਨ, ਕਪਤਾਨ ਹਨ ਜਹਾਜ਼ ਦੇ ਚਲਾਉਣ ਵਾਲੇ, ਸ਼ਬਦ ਰੂਪੀ ਟਿਕਟ ਦੇ ਕੇ ਪਾਰ ਕਰ ਦੇਣਗੇ, ਤਰਾ ਦੇਣਗੇ ਸੰਸਾਰ ਸਮੁੰਦਰ ਤੋਂ।
RAM ਨਾਮ ਹਰ ਭੇਟੀਐ,
ਹੇ ਭਾਈ RAM ਜੋ ਰਮੰਤੀ ਰਾਮਾ ਰਮਿਆ ਹੋਇਆ RAM ਹੈ, ਤਿਸ ਹਰੀ ਦੇ ਨਾਮ ਨੂੰ ਭੇਟੀਆ ਮਿਲਣ ਪ੍ਰਾਪਤ ਕਰੀਏ ਗੁਰਾਂ ਤੋਂ।
ਹਰ ਰਾਮੈ ਨਾਮ ਸਮਾਵੈ ਗੂ।
ਜੋ ਹਰੀ ਰਮੇ ਹੋਏ RAM ਦੇ ਨਾਮ ਨੂੰ ਜਪੇਗਾ, ਉਹ ਹਰੀ ਜੋ ਰਮਿਆ ਹੋਇਆ RAM ਹੈ ਤਿਸ ਨਾਮੀ ਵਿੱਚ ਸਮਾ ਜਾਏਗਾ, ਲੀਨ ਹੋ ਜਾਏਗਾ।
ਅਗਿਆਨ ਲਾਏ ਸਵਾਲਿਆ,
ਇਹ ਵੇਖੋ ਈਸ਼ਵਰ ਨਾਲੋਂ ਗੁਰਾਂ ਦੀ ਵਿਸ਼ੇਸ਼ਤਾ ਦਿਖਾਉਂਦੇ ਹਨ ਕਿ ਵੇਖੋ ਈਸ਼ਵਰ ਨੇ ਮਾਇਆ ਦੇ ਮੋਹ ਦਾ ਅਗਿਆਨ ਲਾ ਕੇ ਜੀਆਂ ਨੂੰ ਅਵਿਦਿਆ ਦੀ ਨੀਂਦ 'ਚ ਸਵਾਲ ਛੱਡਿਆ ਹੈ।
ਗੁਰ ਗਿਆਨੈ ਲਾਏ ਜਗਾਵੈ ਗੂ।
ਸਤਿਗੁਰੂ ਮਹਾਰਾਜ ਸਾਹਿਬ ਦਾ ਏਡਾ ਪ੍ਰਤਾਪ ਹੈ, ਗੁਰੂ ਸਾਹਿਬ ਜੀ ਬ੍ਰਹਮ ਗਿਆਨ ਲਾ ਕਰਕੇ ਇਸ ਤਰ੍ਹਾਂ ਗਿਆਨ ਨਾਲ ਜਗਾ ਕੇ ਇਸ ਨੂੰ ਬ੍ਰਹਮ ਗਿਆਨ ਦੇ ਵਿੱਚ ਲਾ ਕਰਕੇ ਜਗਾ ਦੇਣਗੇ ਗਿਆਨ ਅਵਸਥਾ 'ਚ। ਮਾਇਆ ਨੂੰ ਤਾਂ ਅਗਿਆਨ ਲਾ ਕੇ ਜੀਵ ਨੂੰ ਸਵਾਲ ਦਿੱਤਾ ਹੈ, ਗੁਰੂ ਮਹਾਰਾਜ ਸਾਹਿਬ ਗਿਆਨ ਲਾ ਕੇ ਇਹਨੂੰ ਜਗਾ ਕੇ ਸਾਵਧਾਨ ਕਰ ਦੇਣਗੇ। ਐਸੇ ਉਪਕਾਰੀ ਸਤਿਗੁਰੂ ਹਨ।
ਨਾਨਕ ਭਾਣੈ ਆਪਣੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਜੋ ਗੁਰਾਂ ਦੀ ਰਜਾ ਵਿੱਚ ਚੱਲਦੇ ਹਨ, ਆਪਣੇ ਭਾਣੇ ਅਨੁਸਾਰ ਚੱਲਦੇ ਹੋਏ ਵੇਖ ਕੇ ਸਿੱਖਾਂ ਨੂੰ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ।
ਜਿਉ ਭਾਵੈ ਤਿਵੈ ਚਲਾਵੈ ਗੂ।
ਜਿਵੇਂ ਮਹਾਰਾਜ ਨੂੰ ਭਾਉਂਦਾ ਉਸੇ ਪ੍ਰਕਾਰ ਚਲਾਉਣਾ ਕਰਨਗੇ, ਚਲਾਉਂਦੇ ਸੀ, ਚਲਾਉਂਦੇ ਐ। ਜੋ ਸਿੱਖ ਆਪਦੇ ਚਿੱਤ ਨੂੰ ਚਲਾਵੇਗਾ ਉਹ ਨਿਹਾਲ ਹੋ ਜਾਏਗਾ। ਮਹਾਰਾਜ ਦੀ ਰਜਾ ਤੋਂ ਉਲਟ ਚੱਲਣੇ ਕਰਕੇ ਨਹੀਂ ਗੁਰਮੁਖ ਨਾਮ ਦਾਨ ਇਸ਼ਨਾਨ। ਇਸੇ ਪ੍ਰਕਾਰ ਆਗਿਆ ਹੈ। ਨਾਨਕ ਕਹਿਤੋ ਇਹ ਵਿਚਾਰਾ, ਜੇ ਕਮਾਵੈ ਸੋ ਪਾਰ ਗਰਾਮੀ, ਗੁਰ ਸੇਵੋ ਅਰ ਨਾਮ ਧਿਆਵੋ, ਤਿਆਗੋ ਮਨੋ ਗੁਮਾਨੀ। ਇਉਂ ਜਿਵੇਂ ਮਹਾਰਾਜ ਨੂੰ ਭਾਉਂਦਾ ਉਸ ਤਰ੍ਹਾਂ ਚਲਾਉਣਗੇ ਜਿਹੜੇ, ਉਹ ਮੁਕਤ ਹੋ ਜਾਣਗੇ।